ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਫਸੋਸ ਹੁੰਦਾ ਹੈ ਕਿ 103 ਸਾਲਾ ਜਿਸ ਪਾਰਟੀ ਦਾ ਸ਼ਾਨਾ ਮਤਾ ਇਤਿਹਾਸ ਹੈ, ਉਸ ਨੂੰ ਦੱਸਣ ਵਾਸਤੇ ਜੋ ਸਾਡੀ ਸੀਨੀਅਰ ਆ ਕਿੱਥੇ ਉਹਨਾਂ ਨੇ ਸਾਨੂੰ ਦੱਸਣਾ ਸੀ ਤੇ ਅੱਜ ਸਾਨੂੰ ਦੱਸਣਾ ਪੈ ਰਿਹਾ, ਪੰਜਾਬ ਦੇ ਯੂਥ ਨੂੰ ਦੱਸਣਾ ਪੈ ਰਿਹਾ। ਬੜੀਆਂ ਉਂਗਲਾਂ ਉੱਠਦੀਆਂ ਪਾਰਟੀ ਪ੍ਰਧਾਨ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ, ਪਰ ਮੈਂ ਸਮਝਦਾ ਉਹ ਆਪਣੇ ਪੀੜ੍ਹੀ ਥੱਲੇ ਜਿਹੜੇ ਦੋ ਬਾਗੀ ਲੀਡਰ ਹੈ ਜਾਂ ਜਿਨ੍ਹਾਂ ਨੂੰ ਪਾਰਟੀ ਨੇ ਹੁਣ ਤੱਕ ਬੜਾ ਮਾਣ ਸਤਿਕਾਰ ਦਿੱਤਾ, ਜਿਨ੍ਹਾਂ ਨੂੰ ਹਰ ਇੱਕ ਉਹ ਚੀਜ਼ ਦਿੱਤੀ ਜੋ ਇੱਕ ਵਰਕਰ, ਜੋ ਗਰਾਊਂਡ ਲੈਵਲ ਦਾ ਵਰਕਰ ਸ਼ਾਇਦ ਸੋਚ ਵੀ ਨਹੀਂ ਸਕਦਾ, ਉਹਨਾਂ ਦੇ ਪੁੱਤਰਾਂ ਨੂੰ ਲੀਡਰ ਬਣਾਇਆ, ਉਹਨਾਂ ਦੇ ਧੀਆਂ ਨੂੰ ਲੀਡਰ ਬਣਾਇਆ, ਮੂੰਹੋਂ ਮੰਗੀਆਂ ਟਿਕਟਾਂ ਦਿੱਤੀਆਂ, ਜਿੱਥੋਂ ਲੜਨਾ ਚਾਹੁੰਦੇ ਸੀ ਉੱਥੋਂ ਲੜਾਇਆ। ਪਰ ਫਿਰ ਵੀ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹੀ ਅੱਜ ਪਾਰਟੀ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਕਾਰਜਸ਼ੈਲੀ ਤੇ ਉਹਨਾਂ ਦੀ ਪ੍ਰਧਾਨਗੀ ਤੇ ਉਂਗਲੀ ਉਠਾ ਰਹੇ ਆ। ਅੱਜ ਮੈਂ ਸਭ ਤੋਂ ਪਹਿਲਾਂ ਤਾਂ ਵਿਸ਼ਵਾਸ ਦਿਵਾਉਣਾ ਹੈ ਸਮੁੱਚੇ ਯੂਥ ਅਕਾਲੀ ਦਲ ਵੱਲੋਂ ਕਿ ਮਾਨਯੋਗ ਪ੍ਰਧਾਨ ਜੀ, ਅਸੀਂ ਸਮੁੱਚਾ ਯੂਥ ਅਕਾਲੀ ਦਲ, ਮੇਰਾ ਹਲਕਾ ਮੌੜ ਹੋਣ ਦੇ ਬਾਵਜੂਦ ਬੀਬਾ ਹਰਸਿਮਰਤ ਕੌਰ ਜੀ ਬਾਦਲ ਦੇ ਹਲਕੇ 'ਚ ਪੈਂਦਾ ਤੇ ਅਸੀਂ ਉੱਥੋਂ ਵੱਡੀ ਲੀਡ ਨਾਲ ਜਿੱਤੇ ਹਾਂ। ਜੇਕਰ ਇਹ ਗੱਲ ਹੁੰਦੀ ਜਾਂ ਉਹਨਾਂ ਦੀ ਗੱਲ 'ਚ ਕੋਈ ਸੱਚਾਈ ਹੁੰਦੀ ਤਾਂ ਬਾਦਲ ਸਾਹਿਬ ਨੇ ਤਾਂ ਫਿਰ ਵੀ ਆਪਣਾ ਹਲਕਾ ਜੋ ਵੱਡੀ ਲੀਡ ਦੇ ਨਾਲ ਪਿਛਲੇ ਲਗਾਤਾਰ ਜੋ 10-20 ਹਜ਼ਾਰ ਦੀ ਲੀਡ ਸੀ, ਅੱਜ 50-55 ਹਜ਼ਾਰ ਦੀ ਲੀਡ ਨਾਲ ਜਿਤਾਇਆ। ਤੇ ਪਰ ਜਿਹੜੇ ਦੂਸਰੇ ਮਾਨਯੋਗ, ਮੈਂ ਤਾਂ ਚਲੋ ਮਾਨਯੋਗ ਹੀ ਕਹੂੰਗਾ ਹਾਲੇ ਤੱਕ ਕਿਉਂਕਿ ਮੈਥੋਂ ਸੀਨੀਅਰ ਆ, ਪਰ ਉਹ ਆਪਣੀਆਂ ਜ਼ਮਾਨਤਾਂ ਵੀ ਨਹੀਂ ਬਚਾ ਸਕੇ, ਮੂੰਹੋਂ ਮੰਗਾ ਹਲਕਾ ਵੀ ਲੈਣ ਦੇ ਬਾਵਜੂਦ ਆਪਣੀਆਂ ਜ਼ਮਾਨਤਾਂ ਨਹੀਂ ਬਚਾ ਸਕੇ। ਸੋ ਅੱਜ ਬੜਾ ਮੈਂ ਸਮਝਦਾ ਇਹ ਪੰਜਾਬ ਦੇ ਸੰਗਤ ਨੂੰ ਸੋਚਣ ਵਾਲੀ ਗੱਲ ਹੈ ਕਿ ਜੋ ਉਹ ਗੱਲ ਕਹਿ ਰਹੇ ਆ ਉਹਦੇ ਬਾਕੀ ਕੋਈ ਸੱਚਾਈ ਹੈਗੀ ਆ ਜਾਂ ਉਹਨਾਂ ਦਾ ਮਨਸ਼ਾ ਕੁਝ ਹੋਰ ਹੈ, ਜਾਂ ਜੋ ਇਹ ਮਹਾਨ ਸੂਰਬੀਰਾਂ ਦੀ ਯੋਧਿਆਂ ਦੀ ਪਾਰਟੀ ਹੈ ਉਸ ਨੂੰ ਤੋੜਨ ਪਿੱਛੇ ਕੋਈ ਹੋਰ ਗਹਿਰੀਆਂ ਸਾਜ਼ਿਸ਼ਾਂ ਕੰਮ ਕਰ ਰਹੀਆਂ। ਅੱਜ ਮੈਂ ਜ਼ਿਆਦਾ ਕੁਝ ਕਹਿਣਾ ਨਹੀਂ ਕਿਉਂਕਿ ਬੜੇ ਉਹਨਾਂ ਨੇ ਸਾਰੀ ਜ਼ਿੰਦਗੀ ਨਿਭਾਈ ਹੈ, ਪਰ ਅਫਸੋਸ ਹੁੰਦਾ ਕਿਉਂਕਿ ਇੱਕ ਆਮ ਲੀਡਰ ਚਲੋ ਕਹੇ ਤਾਂ ਇਹ ਗੱਲ ਕਹੇ, ਪਰ ਮੈਂ ਸਮਝਦਾ ਜੇ ਉਹ ਵੀ ਆਪਣੇ ਇਹਨਾਂ ਪਰਿਵਾਰ ਸੈੱਟ ਕਰਨ ਦੇ ਬਾਵਜੂਦ ਵੀ ਅਜਿਹੀਆਂ ਗੱਲਾਂ ਸਾਹਮਣੇ ਪਾਰਟੀ ਪਲੇਟਫਾਰਮ ਤੋਂ ਦੂਰ ਲੈ ਕੇ ਜਾਣਗੇ ਤਾਂ ਫਿਰ ਜੋ ਸਾਡੇ ਵਰਗੇ ਲੀਡਰ ਆ, ਸਾਡੇ ਵਰਗੇ ਨੌਜਵਾਨ ਹੈ, ਉਹ ਵੀ ਚਾਹੁੰਦੇ ਆ ਕਿ ਅਸੀਂ ਵੀ ਉੱਪਰ ਆਈਏ, ਸਾਡਾ ਵੀ ਮਾਣ ਸਤਿਕਾਰ ਹੋਵੇ, ਸਾਡੀ ਪਾਰਟੀ ਦੇ ਵਿੱਚ ਉਨੀ ਹੈ। ਤੇ ਜੇ ਅਸੀਂ ਅੱਜ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਾਨੂੰ ਸਾਰਾ ਕੁਛ ਇਸ ਬਾਜੋਂ ਨਿਵਾਜਿਆ ਤੇ ਪਰ ਉਹ ਮੈਨੂੰ ਨਹੀਂ ਸਮਝਦਾ ਵੀ ਉਹ ਟਕਸਾਲੀ ਜੋ ਆਪਣੇ ਆਪ ਨੂੰ ਕਹਾਉਣ ਵਾਲੇ ਆ ਅੱਜ ਕਿਹੜੀ ਸਾਜ਼ਿਸ਼ ਅਧੀਨ ਕੰਮ ਕਰ ਰਹੇ ਆ। ਸੋ ਸਮੁੱਚੇ ਪੰਜਾਬ ਦੇ ਵੋਟਰਾਂ ਨੂੰ ਮੈਂ ਇਹੀ ਬੇਨਤੀ ਕਰਦਾ, ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਜੋ ਪੰਜਾਬ ਨੂੰ ਦਿੱਤਾ, ਸ਼ਾਇਦ ਦੂਸਰੀਆਂ ਦੂਸਰੀਆਂ ਪਾਰਟੀਆਂ ਦੇ ਤੁਸੀਂ ਜਿਹੜੇ ਮਰਜ਼ੀ ਪਾਰਟੀ ਦੇ ਚਾਰ ਬੰਦੇ ਇਕੱਠੇ ਕਰ ਲਓ, ਝਾੜੂ ਵਾਲਿਆਂ ਦਾ ਕਰ ਲਓ, ਕਾਂਗਰਸ ਦਾ ਕਰ ਲਓ, ਉਹਨਾਂ ਦੇ ਕੰਮਾਂ ਦੀ ਝੋਲੀ ਦੇਖ ਲਓ, ਜਿਹਦੀ ਝੋਲੀ ਵੱਧ ਭਰੀ ਹੋਈ ਵੀਰੋ ਉਹਨਾਂ ਨਾਲ ਤੁਸੀਂ ਇਹ ਹਾਮੀ ਭਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ 7-8 ਦਿਨਾਂ ਤੋਂ ਜੋ ਬਾਗੀ ਸੁਰ ਪੈਦਾ ਹੋ ਰਿਹਾ ਪਾਰਟੀ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਬਹੁਤ ਹੀ ਸਤਿਕਾਰਯੋਗ ਸੀ, ਪਾਰਟੀ 'ਚ ਵੀ ਮਾਣ ਮਿਲਦੇ ਰਹੇ ਹੈ।
ਸਮੇਂ-ਸਮੇਂ ਤੇ ਵਿਧਾਇਕ ਵੀ ਰਹੇ ਹੈ, ਵਜ਼ੀਰ ਵੀ ਰਹੇ ਹੈ, ਸਰਕਾਰਾਂ ਹੁੰਦੇ ਵੱਖ-ਵੱਖ ਅਹੁਦਿਆਂ ਦੇ ਆਪਾਂ ਕਹਿ ਦਈਏ ਚੇਅਰਮੈਨ ਵੀ ਰਹੇ ਨੇ। ਇੱਕ ਬਹੁਤ ਹੀ ਆਪਾਂ ਕਹਿ ਦਈਏ ਕਿ ਮੰਦਭਾਗੀ ਗੱਲ ਹੈ, ਅੱਜ ਪਾਰਟੀ ਦੇ ਪਿੱਠ ਤੇ ਛੁਰਾ ਘੋਪ ਰਹੇ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨੂੰ ਪ੍ਰਧਾਨਗੀ ਛੱਡਣ ਲਈ ਕਹਿ ਰਹੇ ਹੈ, ਪਰ ਇੱਕ ਹੈਰਾਨੀਜਨਕ ਗੱਲ ਇਹ ਹੈ ਕਿ ਜੋ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਹੈ, ਇੱਕ ਸੋਚਣ ਵਾਲੀ ਗੱਲ ਹੈ ਕਿ ਇਹ ਪ੍ਰਧਾਨ ਸਾਹਿਬ 'ਚ ਗਲਤੀ ਹੈ ਕਿ ਤੁਹਾਡੇ 'ਚ ਗਲਤੀ ਹੈ ਜੋ ਸਵਾਲ ਚੁੱਕ ਰਹੇ ਹੋ ਪ੍ਰਧਾਨ ਸਾਹਿਬ ਦੇ ਉੱਤੇ। 13 ਲੋਕ ਸਭਾ ਦੀਆਂ ਸੀਟਾਂ ਸੀ, ਜਿਹਦੇ ਵਿੱਚੋਂ ਪ੍ਰਧਾਨ ਸਾਹਿਬ ਦੇ ਆਪਾਂ ਕਹਿ ਦਈਏ ਪਰਿਵਾਰ ਨੇ ਕੋਈ ਇਹ ਨਹੀਂ ਸੀ ਕਿ ਉਹਨਾਂ ਨਾਲ ਕੋਈ ਨਾਰਾਜ਼ਗੀ ਹੈ ਤੁਹਾਡੇ ਨਾਲ, ਅਸੀਂ ਇਹ ਤਾਂ ਕਹਿ ਰਹੇ ਹਾਂ, ਪਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬਠਿੰਡਾ ਸੀਟ 50,000 ਦੀ ਲੀਡ ਤੇ ਜਿੱਤੇ ਹੈ, ਉਹਦੇ ਕਾਰਨ ਦੇਖਣੇ ਸੀ ਵੀ ਉਹ ਕਿਉਂ ਜਿੱਤੇ ਤੇ ਆਪਾਂ ਕਿਉਂ ਹਾਰੇ। ਉਸ ਦੇ ਉਲਟ ਤੁਸੀਂ ਪਾਰਟੀ ਦੇ ਵਿਰੋਧ ਚ ਆ ਗਏ। ਬੀਬਾ ਜੀ ਨੇ ਲੋਕਾਂ ਲਈ ਕੰਮ ਕੀਤੇ, ਲੋਕਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟ ਪਾਈ ਬੀਬਾ ਜੀ ਨੂੰ। ਬੀਬਾ ਜੀ ਦੇ ਨਿੱਜੀ ਆਪਾਂ ਕਹਿ ਦਈਏ ਮਿਲਾਪ ਕਰਕੇ, ਕਿਉਂਕਿ ਉਹ ਹਮੇਸ਼ਾ ਸਾਰੀ ਪਬਲਿਕ ਨੂੰ ਨਾਲ ਲੈ ਕੇ ਚੱਲੇ। ਤੇ ਬਾਕੀ ਆਏ ਜਾਂ ਕੀ ਹੋ ਗਿਆ ਕਿ ਤੁਸੀਂ ਸਾਰੇ ਇਲੈਕਸ਼ਨ ਹਾਰ ਗਏ ਤੇ ਇਲੈਕਸ਼ਨ ਹਾਰਨ ਤੋਂ ਬਾਅਦ ਫਰੰਟ ਖੋਲਤਾ ਪ੍ਰਧਾਨ ਸਾਹਿਬ ਦੇ ਉਲਟ। ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਜੇ ਤੁਸੀਂ ਕੋਈ ਗੱਲ ਰੱਖਣੀ ਸੀ ਯੂਥ ਨੂੰ ਜਾਂ ਬਾਕੀ ਪਾਰਟੀ ਦੇ ਅਹੁਦੇਦਾਰਾਂ ਨੂੰ, ਆਪਾਂ ਹਮੇਸ਼ਾ ਕਹਿੰਦੇ ਆਏ ਆ ਕਿ ਆਪਦੀ ਗੱਲ ਪਾਰਟੀ ਪਲੇਟਫਾਰਮ ਤੇ ਰੱਖੋ, ਤੇ ਆਪ ਹੀ ਉਸ ਗੱਲਾਂ ਦੇ ਉਲਟ ਤੁਸੀਂ ਸੋਸ਼ਲ ਮੀਡੀਆ ਤੇ ਆਪਾਂ ਕਹਿ ਦਈਏ ਪ੍ਰੈਸ ਦੇ ਵਿੱਚ ਜਾ ਕੇ ਜ਼ਿਕਰ ਕਰਤਾ। ਤੁਸੀਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਕੋਲ ਦਫ਼ਤਰ ਆਉਂਦੇ, ਤੁਸੀਂ ਤਾਂ ਘਰੇ ਵੀ ਜਾ ਸਕਦੇ ਹੋ, ਸੀਨੀਅਰ ਸੀ, ਸਾਰਾ ਕੁਝ ਮੰਨਿਆ ਹੋਇਆ, ਉਹਨਾਂ ਦੇ ਨਾਲ ਬਹਿ ਕੇ ਰਾਬਤੇ ਕਾਇਮ ਕੀਤੇ ਆ, ਪਰ ਫਿਰ ਵੀ ਉਸ ਦੇ ਉਲਟ ਨਿਸ਼ਾਨੇ ਤੁਸੀਂ ਤਾਨ ਤੇ ਆਪਾਂ ਕਹਿ ਦਈਏ ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਵੱਖ-ਵੱਖ ਵਜ਼ੀਰੀਆਂ ਮਾਣ ਕੇ ਆਹ ਦਿਨ ਦੇਖਣੇ ਪੈ ਗਏ। ਪਰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, ਅੱਜ ਤਾਕਤਾਂ ਲੱਗੀਆਂ ਹੋਈਆਂ ਨੇ ਰੀਜਨਲ ਪਾਰਟੀ ਖੇਤਰੀ ਪਾਰਟੀ ਨੂੰ ਖਤਮ ਕਰਨ ਦੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀਆਂ, ਕਿਉਂਕਿ ਬੀਜੇਪੀ ਦਾ ਹਮੇਸ਼ਾ ਇੱਕੋ ਇੱਕ ਟੀਚਾ ਰਿਹਾ। ਫਿਰ ਉਹ ਯੂਪੀ 'ਚ ਦੇਖ ਲਈਏ, ਸਮਾਜਵਾਦੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦੇ ਪਿਆਰ ਨਾਲ ਉਹ ਤੋਂ ਵੱਧ ਉੱਭਰ ਕੇ ਆਈ। ਫਿਰ ਮਹਾਰਾਸ਼ਟਰ ਦੀ ਗੱਲ ਕਰ ਲਈਏ, ਊਧਵ ਠਾਕਰੇ ਦੀ ਪਾਰਟੀ ਨੂੰ ਖਤਮ ਕਰਨ ਦੀ ਗੱਲ ਕੀਤੀ, ਫਿਰ ਲੋਕਾਂ ਦੇ ਪਿਆਰ ਨਾਲ ਉੱਭਰ ਕੇ ਆਈ। ਬੀਜੇਪੀ ਦੇ ਮਨਸੂਬੇ ਇਹੀ ਰਹੇ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ। ਜੋ ਹਿੰਦੂ ਸਿੱਖ ਭਾਈਚਾਰੇ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਹੋਕਾ ਦਿੱਤਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਹ ਤੇ ਪਹਿਰਾ ਦਿੱਤਾ, ਇਸ ਸਾਂਝ ਨੂੰ ਤੋੜਿਆ ਜਾਵੇ। ਹਮੇਸ਼ਾ ਸਾਰੀਆਂ ਪਾਰਟੀਆਂ ਨੇ, ਤੇ ਅੱਜ ਜੋ ਬਾਗੀ ਸੁਰ ਪੈਦਾ ਹੋ ਗਏ, ਇਹਨਾਂ ਨੇ ਵੀ ਇਹੀ ਕੋਸ਼ਿਸ਼ਾਂ ਕੀਤੀਆਂ। ਮੈਂ ਦੱਸਣਾ ਚਾਹੁੰਦਾ ਕਿ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੇ ਮਰਹੂਮ ਨੇਤਾ ਪੰਜ ਵਾਰ ਦੇ ਰਹੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹਮੇਸ਼ਾ ਆੜ੍ਹਤੀਆਂ ਦੀ, ਵਪਾਰੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਐਸਸੀ ਭਾਈਚਾਰੇ ਦੀ, ਬੀਸੀ ਭਾਈਚਾਰੇ ਦੀ, ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈ ਤੇ ਹੋਕਾ ਦਿੱਤਾ ਹੈ। ਜੇ ਗੱਲ ਕਰ ਲਈਏ ਕਿਸਾਨਾਂ ਦੀ, ਮਜ਼ਦੂਰਾਂ ਲਈ ਤਾਂ ਕੰਮ ਕੀਤੇ ਹੀ ਕੀਤੇ ਆ ਅਕਾਲੀ ਦਲ ਨੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ 2007 ਤੋਂ 17 ਤੱਕ ਜਦੋਂ ਸਰਕਾਰ ਰਹੀ, ਵਿਕਾਸ ਪੁਰਸ਼ ਦੇ ਨਾਮ ਤੇ ਜਾਣੇ ਜਾਂਦੇ ਆ, ਡਿਵੈਲਪਮੈਂਟ ਦਾ ਝੰਡਾ ਪੰਜਾਬ ਦੇ ਹਰ ਕੋਨੇ 'ਚ ਲੈ ਕੇ ਗਏ। ਜੇ ਅੱਜ ਆੜ੍ਹਤੀਏ ਜਿਉਂਦੇ ਨੇ ਨਾ, ਸਾਡੇ ਹਿੰਦੂ ਭਾਈਚਾਰੇ ਦੇ ਆਪਾਂ ਕਹਿ ਦਈਏ ਵਪਾਰੀ ਲੋਕ, ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਬਦੌਲਤ ਨੇ, ਜੋ 2.5% ਆੜ੍ਹਤ ਦਿੱਤੀ ਗਈ ਤੇ ਰੋਜੀ ਰੋਟੀ ਦਿੱਤੀ ਗਈ, ਚੁੱਲ੍ਹੇ ਅੱਜ ਚੱਲਦੇ ਨੇ। ਮੈਂ ਇੱਕ ਕਹਿਣਾ ਚਾਹੁੰਦਾ ਕਿ ਇਹ ਇੱਕੋ ਇੱਕ ਪਾਰਟੀ ਹੈ, ਇੱਕੋ ਇੱਕ ਪਰਿਵਾਰ ਹੈ ਜੋ ਕੁਰਬਾਨੀ ਦੇ ਨਾਲ ਚੱਲਿਆ ਤੇ ਹਿੰਦੂਆਂ ਲਈ, ਸਿੱਖਾਂ ਲਈ ਹਮੇਸ਼ਾ ਮੂਹਰੇ ਡਟ ਕੇ ਖੜੇ ਨੇ ਤੇ ਹਾਂ ਦਾ ਨਾਰਾ ਮਾਰਿਆ। ਮੈਂ ਪੰਜਾਬ ਦੇ ਵਾਸੀਆਂ ਨੂੰ ਇੱਕੋ ਹੀ ਸੁਨੇਹਾ ਦਿੰਦਾ ਤੇ ਬਾਕੀ ਜੋ ਬਾਗੀ ਸੁਰ ਨੇ, ਅਕਾਲੀ ਦਲ ਹੈ, ਠੀਕ ਹੈ, ਲੇਟ ਸੁਰਜੀਤ ਹੋ ਜਾਊਗਾ ਤੁਹਾਡੇ ਬਾਗੀ ਧੜੇ ਕਰਕੇ, ਪਰ ਅਕਾਲੀ ਦਲ ਨੇ ਮੁੜ ਸੁਰਜੀਤ ਹੋ ਜਾਣਾ। ਬਹੁਤ ਅਕਾਲੀ ਦਲ ਪਹਿਲਾਂ ਵੀ ਬਣੇ ਨੇ, ਫੇਰ ਆ ਕੇ ਇੱਥੇ ਆਉਂਦੇ ਨੇ, ਕਿਉਂਕਿ ਇਹ ਸਮੁੰਦਰ ਹੈ, ਆ ਕੇ ਲਾਸਟ ਤੇ ਸਮੁੰਦਰ 'ਚ ਮਿਲਣਾ ਹੁੰਦਾ। ਹੁਣ ਜੋ ਤੁਸੀਂ ਮਨਸੂਬੇ ਕਰ ਰਹੇ ਹੋ 'ਚ ਕਾਮਯਾਬ ਨਹੀਂ ਹੋਣੇ। ਹਾਂ ਠੀਕ ਹੈ, ਅਕਾਲੀ ਦਲ ਥੋੜਾ ਜਿਹਾ ਲੇਟ ਸੁਰਜੀਤ ਹੋ ਜੂ, ਪਰ ਲੋਕਾਂ ਨੂੰ ਪਤਾ ਲੱਗ ਜੂ, ਜੱਗ ਜ਼ਾਹਰ ਹੋ ਜੂ, ਤੁਹਾਡਾ ਚਿਹਰਾ ਨੰਗਾ ਹੋ ਜਾਣਾ ਸਮੇਂ ਦੇ ਹਿਸਾਬ ਨਾਲ। ਮੈਂ ਇਹੀ ਕਹਿਣਾ ਕਿ ਅਸੀਂ ਕੱਲ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ, ਅੱਜ ਵੀ ਹਾਂ ਤੇ ਕੱਲ੍ਹ ਵੀ ਹਾਂ। ਕੱਲ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀ, ਅੱਜ ਵੀ ਹਾਂ ਤੇ ਕੱਲ੍ਹ ਵੀ ਹਾਂ। ਸਾਰੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ, ਪਾਰਟੀ ਦੇ ਸੀਨੀਅਰ ਜਥੇਬੰਦੀ, ਵੈਸੇ ਸਾਡੀ ਉਮਰ 'ਚ ਛੋਟੇ ਆ, 33 ਸਾਲ ਦੀ ਉਮਰ ਹੈ ਸਿਰਫ, ਯੂਥ ਨੂੰ ਵੀ ਕਹਿਣਾ, ਜੋ ਯੂਥ ਦੇ ਪ੍ਰਧਾਨ ਆ ਸਾਡੇ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਦੀ ਸੇਧ ਨਾਲ ਅਸੀਂ ਚੱਲੇ ਆ, ਤੇ ਨਾਲ ਹੀ ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰਾਂ ਨੂੰ ਕਿ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਸਾਰੇ ਸ਼ੇਅਰ ਕਰੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਕ 'ਚ ਹਾਂ ਦਾ ਨਾਰਾ ਮਾਰੋ, ਤਾਂ ਕਿ ਜੋ ਤੋੜਨ ਦੀਆਂ ਕੋਸ਼ਿਸ਼ਾਂ ਨੇ ਸਾਰੀਆਂ ਆਪਾਂ ਕਹਿ ਦਈਏ ਕਿ ਕਾਮਯਾਬ ਨਾ ਹੋਣ ਤੇ ਪਾਰਟੀ ਤਕੜੀ ਹੋ ਸਕੇ। ਇੰਨਾ ਹੀ ਕਹਿੰਦਾ ਹੋਇਆ ਖੀਮਾ ਦਾ ਚਾਚਾ ਕੁਝ ਗਲਤ ਕਹਿ ਗਿਆ ਮੈਂ ਤਾਂ ਮਾਫੀ ਚਾਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜੈਮਲ ਸਿੰਘ ਪੱਡਾ ਲਿਖਦਾ ਹੈ, ਸਿਦਕ ਸਾਡੇ ਨੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ, ਕੂੜ ਦਾ ਬੇੜਾ ਤਰਨਾ ਨਹੀਂ, ਹੁਸਨ ਦੇ ਪੈਰਾਂ 'ਚ ਭਾਵੇਂ ਬੇੜੀਆਂ, ਉਸ ਦੀ ਮੜਕ ਨੇ ਮਰਨਾ ਨਹੀਂ, ਮੰਜ਼ਲਾਂ ਨੂੰ ਪੈਰ ਬਾਦੇ ਰਹਿਣਗੇ, ਰਾਜੀਨਾਮਾ ਵਕਤ ਨਾਲ ਕਰਨਾ ਨਹੀਂ, ਆਉਣ ਵਾਲਾ ਕੱਲ ਸਾਡਾ ਦੋਸਤੋ, ਹਿੰਮਤ ਅੱਗੇ ਜ਼ਬਰ ਨੇ ਖੜਨਾ ਨਹੀਂ, ਹਿੰਮਤ ਅੱਗੇ ਜ਼ਬਰ ਨੇ ਖੜਨਾ ਨਹੀਂ। ਅਸੀਂ ਸਰਦਾਰ ਮੀਰੇ ਕਾਰਵਾ, ਸ਼੍ਰੋਮਣੀ ਅਕਾਲੀ ਦਲ ਦੇ ਕਰਬਟ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਹਾਂ। ਅਸੀਂ ਸਰਦਾਰ ਸਰਬਜੀਤ ਸਿੰਘ ਝਿੰਜਰ ਦੀ ਅਗਵਾਈ ਵਿੱਚ, ਜੋ ਯੂਥ ਅਕਾਲੀ ਦਲ ਦੇ ਪ੍ਰਧਾਨ ਹਨ, ਉਹਨਾਂ ਦੀ ਅਗਵਾਈ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ ਹਾਂ। ਅਸੀਂ ਬਾਗੀਆਂ ਨਾਲ ਨਹੀਂ ਖੜੇ। ਬਾਗੀ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਮੇਂ-ਸਮੇਂ ਤੇ ਪਾਰਟੀਆਂ ਬਣਾਉਂਦੇ ਆਏ ਨੇ। ਆਪ ਕਦੇ ਆਪਣੇ ਮੁੰਡੇ ਨੂੰ ਟਿਕਟ, ਫਿਰ ਆਪਣੇ ਦੂਸਰੇ ਮੁੰਡੇ ਨੂੰ ਟਿਕਟਾਂ ਭਾਲਦੇ ਨੇ। ਅਸੀਂ ਉਹਨਾਂ ਨਾਲ ਨਹੀਂ ਖੜੇ। ਅਸੀਂ ਬੀਬੀ ਜਗੀਰ ਕੌਰ ਨਾਲ ਨਹੀਂ ਖੜੇ, ਜਿਹੜੀ ਕਦੇ ਪਾਰਟੀ 'ਚ ਬਾਹਰ ਹੋ ਜਾਂਦੀ ਹੈ, ਕਦੇ ਅੰਦਰ ਆ ਜਾਂਦੀ ਹੈ। ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ, ਇਹਨਾਂ ਨੂੰ ਪਾਰਟੀ ਵਿੱਚ ਮੂੰਹ ਲਾਉਣ ਦੀ ਲੋੜ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਆਮ ਵਰਕਰਾਂ ਤੇ ਹੱਥ ਧਰੋ, ਪਤਾ ਲੱਗੂਗਾ, ਪਤਾ ਲੱਗੂਗਾ ਇਹ ਜੁਝਾਰੂ ਵਰਕਰ ਲੀਡਰ ਬਣਨਗੇ। ਜੋ ਜਗ ਦੀ ਮਿਸਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੇ ਹੱਥ 'ਚ ਫੜਾਈ ਹੈ, ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਨੇ ਫੜਾਈ ਹੈ, ਉਸ ਮਿਸਾਲ ਨੂੰ ਪੰਜਾਬ ਦੇ ਕੋਨੇ-ਕੋਨੇ ਵਿੱਚ ਲੈ ਕੇ ਜਾਵਾਂਗੇ। 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ। ਮੈਂ ਇਹਨਾਂ ਬਾਗੀ ਲੀਡਰਾਂ ਨੂੰ ਕਹਿਣਾ ਚਾਹੁੰਦਾ ਹਾਂ, ਲਾ ਲਓ ਜਿੰਨਾ ਜ਼ੋਰ ਲਾਣਾ, ਲਾ ਕੇ ਹਟਿਓ, ਹੁਣ ਕਸਰ ਨਾ ਰਹਿ ਜੇ ਕੋਈ ਬਾਕੀ। ਮੈਂ ਸਰਦਾਰ ਚਰਨਜੀਤ ਸਿੰਘ ਬਰਾੜ ਨੂੰ ਕਹਿਣਾ ਚਾਹੁੰਦਾ ਹਾਂ, ਜੇ ਤੁਹਾਨੂੰ ਲੋਕ ਸਭਾ ਦੀ ਟਿਕਟ ਨਹੀਂ ਮਿਲੀ, ਕੀ ਗੱਲ ਤੁਸੀਂ ਸਾਡਾ ਵਿਰੋਧ ਕਰਦੇ ਹੋ? ਉਦੋਂ ਤੁਸੀਂ 10 ਸਾਲ ਪ੍ਰਧਾਨ ਜੀ ਦੇ ਸਲਾਹਕਾਰ ਰਹੇ, ਅੱਜ ਤੁਹਾਨੂੰ ਪ੍ਰਧਾਨ ਜੀ ਮਾੜੇ ਲੱਗਣ ਲੱਗ ਗਏ। ਤੁਸੀਂ ਜਿੰਨਾ ਜ਼ੋਰ ਲਾਣਾ ਲਾ ਕੇ ਹਟਿਓ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਜੋ ਘਟਨਾਕ੍ਰਮ ਚੱਲ ਰਿਹਾ ਹੈ, ਕੇਂਦਰੀ ਤਾਕਤਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ, ਦੋਫਾੜ ਕਰਨ ਦੀ ਜੋ ਕੋਸ਼ਿਸ਼ ਚੱਲ ਰਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਿਰਦਾਰ ਨੂੰ ਜੋ ਢਾਹ ਲਾਉਣ ਦੀ ਵਾਰ-ਵਾਰ ਕੋਸ਼ਿਸ਼ ਚੱਲ ਰਹੀ ਹੈ, ਉਹ ਬਹੁਤ ਮੰਦਭਾਗੀ ਹੈ। ਪਰ ਸਭ ਤੋਂ ਵੱਡਾ ਦੁੱਖ ਇਹ ਆਉਂਦਾ ਹੈ ਜਦੋਂ ਸਾਡੇ ਆਪਣੇ, ਜਿਨ੍ਹਾਂ ਨੇ ਇਸ ਪਾਰਟੀ ਦੇ ਸਿਰ ਤੇ ਬਹੁਤ ਵੱਡੀਆਂ ਵਜ਼ੀਰੀਆਂ ਮਾਨੀਆਂ ਹੋਣ, ਹਰ ਦਫ਼ਤਰ ਤੋਂ ਫਾਇਦੇ ਲਏ ਹੋਣ, ਆਪਣੇ ਇਲਾਕੇ ਦੇ ਵਿੱਚ ਉਹਨਾਂ ਦੀ ਵੱਖਰੀ ਸ਼ਾਖ ਇਸ ਪਾਰਟੀ ਕਰਕੇ ਬਣੀ ਹੋਵੇ, ਅੱਜ ਉਹ ਜਦੋਂ ਪਾਰਟੀ ਦੇ ਸੀਨੇ ਦੇ ਵਿੱਚ, ਪਿੱਠ ਦੇ ਵਿੱਚ ਛੁਰਾ ਘੋਪਣਾ ਚਾਹੁੰਦੇ ਨੇ, ਤਾਂ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਹੈ। ਇੱਕ ਯੂਥ ਆਗੂ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਸਲਾਹ ਦੇਣਾ ਚਾਹੁੰਦਾ ਕਿ ਤੁਸੀਂ ਸਾਨੂੰ ਥਾਂ ਦੇ ਕੇ ਪਿੱਛੇ ਹਟ ਕੇ ਸਾਨੂੰ ਅੱਗੇ ਤਾਂ ਕੀ ਲਾਉਣਾ ਸੀ, ਤੁਸੀਂ ਗਲਤ ਰਾਹ ਤੇ ਚੱਲ ਪਏ ਹੋ, ਤੁਸੀਂ ਪਾਰਟੀ ਦਾ ਨੁਕਸਾਨ ਕਰਨਾ ਚਾਹੁੰਦੇ ਹੋ, ਇਹ ਜੱਗ ਜ਼ਾਹਰ ਹੋ ਚੁੱਕਿਆ। ਤੇ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਆਪਣੇ ਇਲਾਕੇ, ਆਪਣੇ ਹਲਕੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਸੀ, ਅੱਜ ਵੀ ਖੜੇ ਹਾਂ ਤੇ ਸਦਾ ਖੜੇ ਰਵਾਂਗੇ। ਜੇ ਯੂਥ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ, ਡਟ ਕੇ ਨਿਭਾਵਾਂਗੇ, ਦਿਨ ਰਾਤ ਪਾਰਟੀ ਲਈ ਇੱਕ ਕਰਾਂਗੇ। ਪਾਰਟੀ ਨੂੰ, ਪਾਰਟੀ ਦੇ ਕੇਡਰ ਨੂੰ, ਵਰਕਰ ਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ, ਕਿਉਂਕਿ ਹਰ ਵਿੰਗ, ਹਰ ਵਰਕਰ, ਹਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ। ਜੋ ਕੁਝ ਸਮੇਂ ਦੇ ਲਈ ਪਾਰਟੀ ਦੇ ਵਿੱਚ ਆਉਂਦੇ ਨੇ, ਫਾਇਦੇ ਲੈ ਕੇ ਪਾਰਟੀ ਤੋਂ ਬਾਹਰ ਹੋ ਜਾਂਦੇ ਨੇ, ਜਦੋਂ ਪਾਰਟੀ ਦਾ ਸਮਾਂ ਚੰਗਾ ਆਉਂਦਾ ਦੁਬਾਰਾ ਫਿਰ ਪਾਰਟੀ 'ਚ ਕੁੱਦ ਪੈਂਦੇ ਨੇ। ਅੱਜ ਸਿਰਫ ਬਗਾਵਤ ਉਹਨਾਂ ਨੇ ਕੀਤੀ ਹੈ। 98-99% ਜੋ ਕੇਡਰ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਖੜਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ। ਸੋ ਮੈਂ ਸਾਰੇ ਮੇਰੇ ਜਿੰਨੇ ਵੀ ਪੰਜਾਬ ਵਾਸੀ ਨੇ, ਜਿੰਨੇ ਅਕਾਲੀ ਦਲ ਦੇ ਵਰਕਰ ਨੇ, ਕੇਡਰ 'ਚ ਨੇ, ਉਹਨਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ, ਤਗੜੇ ਰਹੋ। ਇਹੋ ਜਿਹੇ ਸਮੇਂ ਪਹਿਲਾਂ ਵੀ ਅਕਾਲੀ ਦਲ ਤੇ ਬਹੁਤ ਆਏ ਨੇ। ਸਾਡੀਆਂ ਤਾਂ ਸਰਕਾਰਾਂ ਇਹ ਚੱਲਣ ਹੀ ਨਹੀਂ ਸੀ ਦਿੰਦੇ। 10-15 ਸਾਲ ਬਾਅਦ ਸਾਨੂੰ ਲੋਕ ਫਤਵਾ ਦਿੰਦੇ ਸੀ, ਸਰਕਾਰ ਚ ਲਿਆਉਂਦੇ ਸੀ, ਪਰ ਸਾਲ ਕੁ ਬਾਅਦ ਐਮਰਜੈਂਸੀ ਲਾ ਕੇ ਸਾਡੀ ਸਰਕਾਰ ਤੋੜ ਦਿੱਤੀ ਜਾਂਦੀ ਸੀ। ਸਾਡੇ ਕੁਝ ਨੌਜਵਾਨ ਵੀਰਾਂ ਨੂੰ ਜੋ ਘੱਟ ਉਮਰ ਦੇ ਨੇ, ਸ਼ਾਇਦ ਉਹਨਾਂ ਨੂੰ ਅਕਾਲੀ ਦਲ ਦੇ ਇਹਨਾਂ ਸੰਘਰਸ਼ਾਂ ਬਾਰੇ ਪਤਾ ਨਹੀਂ। ਹੁਣ ਤਾਂ ਆਪਾਂ ਸਿਰਫ ਸੱਤਾ ਤੋਂ 10 ਸਾਲ ਲਈ ਬਾਹਰ ਹੋਏ ਹਾਂ। ਪਹਿਲਾਂ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਨੂੰ ਪਾਣੀ ਦੇਣ ਲਈ, ਇਸ ਰੁੱਖ ਨੂੰ ਵੱਡਾ ਕਰਨ ਲਈ ਕੁਰਬਾਨੀਆਂ ਵੀ ਦਿੱਤੀਆਂ ਨੇ ਜਾਨ ਦੀਆਂ, ਤੇ ਜੇਲ੍ਹਾਂ ਵੀ ਬਹੁਤ ਕੱਟੀਆਂ ਨੇ। ਸੋ ਘਬਰਾਓ ਨਾ, ਤਕੜੇ ਹੋ ਕੇ ਆਪਣੀ ਪਾਰਟੀ ਦੇ ਨਾਲ ਖੜੋ। ਜਲਦੀ ਉਹ ਸੁਨਹਿਰਾ ਸਮਾਂ ਆਵੇਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਪੰਜਾਬ ਦੀ ਸੱਤਾ ਤੇ ਲੋਕਾਂ ਦੇ ਫਤਵੇ ਦੇ ਨਾਲ ਦਿੱਤੇ ਹੋਏ ਨਾਲ ਕਬਜ਼ ਹੋਣਗੇ ਤੇ ਦੁਬਾਰਾ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਆਪਾਂ ਸਾਰੇ ਰਲ ਕੇ ਪਾਵਾਂਗੇ।